ਕੇ ਸੁੱਟ ਦਿੰਦਾ ਸਾਰਾ ਕੁਛ। ਹਾਏ, ਕਿਹੜੇ ਖੱਡੇ 'ਚ ਪੈਰ ਫਸ ਗਿਆ ਜਿਹੜਾ ਨਿਕਲਿਆ ਨਹੀਂ। ਹਾਏ, ਜਿਹੜਾ ਨਿਕਲਿਆ ਨਹੀਂ ਮੇਰੇ ਪੁੱਤ ਦਾ। ਹਾਏ, ਪੁੱਤ ਤੂੰ ਉੱਠ ਜਾਂਦਾ, ਲਾ ਕੇ ਸੁੱਟ ਦਿੰਦਾ ਸਾਰਾ ਕੁਛ।
ਮਾਪਿਓ ਦੀ ਲਾਡਲੀ ਅਤੇ ਸੋਹਣੀ ਧੀ, ਇਕਲੌਤਾ ਬੱਚਾ ਘਰ ਦੇ ਵਿੱਚ ਹੋਵੇ ਤਾਂ ਸਾਰੀ ਦੁਨੀਆ ਉਸ ਦੇ ਦੁਆਲੇ ਹੀ ਘੁੰਮਦੀ ਹੈ। ਇਹ ਮਾਪਿਓ ਆਪਣੀ ਇਸ ਬੱਚੀ ਦੇ ਨਾਲ ਹੀ ਆਪਣੀ ਜ਼ਿੰਦਗੀ ਕੱਢ ਰਹੇ ਸੀ। ਹਰ ਰੋਜ਼ ਦੀ ਤਰ੍ਹਾਂ ਜਦੋਂ ਬੀਤੇ ਦਿਨਾਂ ਦੇ ਵਿੱਚ ਵੀ ਇਸ ਨੂੰ ਸਕੂਲ ਦੇ ਵਿੱਚ ਭੇਜਿਆ ਗਿਆ ਤਾਂ ਉੱਥੇ ਸਕੂਲ ਵਾਲੇ ਪਹਿਲਾਂ ਤਾਂ ਟਾਲ ਮਟੋਲਾ ਕਰਦੇ ਰਹੇ। ਕਦੇ ਆਖਦੇ ਸੀ ਕਿ ਤੁਹਾਡੀ ਧੀ ਬੇਹੋਸ਼ ਹੋ ਗਈ ਹੈ, ਕਦੇ ਆਖ ਰਹੇ ਸੀ ਕਿ ਉਹ ਠੀਕ ਹੈ, ਉਸ ਨੂੰ ਕੋਈ ਸੱਟ ਲੱਗੀ ਹੈ ਅਤੇ ਫਿਰ ਅੰਤ ਨੂੰ ਆ ਕੇ ਜਦੋਂ ਮਾਪਿਓ ਨੇ ਆਪਣੀ ਧੀ ਦਾ ਹਾਲ ਦੇਖਿਆ ਤਾਂ ਉਹਨਾਂ ਦੇ ਹੋਸ਼ ਉੱਡ ਗਏ। ਉਸ ਬੱਚੀ ਦੀਆਂ ਅੱਖਾਂ ਤੱਕ ਬਾਹਰ ਨਿਕਲ ਆਈਆਂ ਸੀ। ਮਾਸੂਮ ਛੋਟੀ ਜਿਹੀ ਜਾਨ ਜਿਹਨੇ ਤੜਫ ਤੜਫ ਕੇ ਆਪਣੀ ਜਾਨ ਦਿੱਤੀ। ਪਰਿਵਾਰਕ ਮੈਂਬਰ ਦੱਸਦੇ ਨੇ ਕਿ ਜਦੋਂ ਅਸੀਂ ਸਕੂਲ ਦੇ ਵਿੱਚ ਪਹੁੰਚੇ, ਕਿਉਂਕਿ ਇਹ ਸਾਰਾ ਹਾਦਸਾ ਸਕੂਲ ਦੇ ਅੰਦਰ ਹੋਇਆ ਸੀ, ਸਕੂਲ ਬੱਸ ਦੇ ਹੇਠਾਂ ਆਉਣ ਤੋਂ ਬਾਅਦ ਕੁੜੀ ਦੀ ਜਾਨ ਗਈ ਸੀ, ਤਾਂ ਸਕੂਲ ਦੇ ਗੇਟ ਤੱਕ ਬੰਦ ਕਰ ਲਏ ਗਏ। 2-2.5 ਘੰਟੇ ਤੱਕ ਇਹਨਾਂ ਨੂੰ ਬੰਦ ਰੱਖਿਆ ਗਿਆ। ਕਿਸੇ ਨੇ ਵੀ ਜ਼ਿੰਮੇਵਾਰੀ ਦੇ ਨਾਲ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਤੱਕ ਨਹੀਂ ਕੀਤੀ, ਅਫਸੋਸ ਜਤਾਉਣਾ ਤਾਂ ਦੂਰ ਦੀ ਗੱਲ ਸੀ। ਬਾਅਦ ਦੇ ਵਿੱਚ ਭਾਵੇਂ ਕੈਮਰੇ ਦੇ ਅੱਗੇ ਆ ਕੇ ਕੋਈ ਕੁਝ ਵੀ ਆਖ ਰਿਹਾ ਹੋਵੇ, ਪਰ ਰੋਂਦਾ ਹੋਇਆ ਇਹ ਪਰਿਵਾਰ ਜੋ ਕੁਝ ਵੀ ਦੱਸ ਰਿਹਾ ਹੈ, ਉਸ ਦੀ ਗਵਾਹੀ ਉੱਥੇ ਮੌਜੂਦ ਬਾਕੀ ਬੱਚੇ ਅਤੇ ਬਾਕੀ ਬੱਚਿਆਂ ਦੇ ਮਾਪਿਓ ਭਰ ਰਹੇ ਨੇ, ਜਿਨ੍ਹਾਂ ਦੇ ਵੱਲੋਂ ਉਸ ਧੀ ਨੂੰ ਆਖਰੀ ਵਾਰ ਉਸ ਹਾਲਤ ਦੇ ਵਿੱਚ ਦੇਖਿਆ ਗਿਆ ਸੀ। ਖੂਨ ਦੇ ਨਾਲ ਲਥਪਥ ਅਮਾਇਰਾ, ਜਿਸ ਦੀ ਜਾਨ ਬੜੀ ਹੀ ਬੇਰਹਿਮੀ ਦੇ ਨਾਲ ਸਕੂਲ ਦੇ ਅੰਦਰ ਗਈ, ਪਰ ਸਕੂਲ ਵਾਲਿਆਂ ਦੀ ਸ਼ਕਲਾਂ ਦੇਖ ਕੇ, ਉਹਨਾਂ ਦੀਆਂ ਗੱਲਾਂ ਸੁਣ ਕੇ ਇੰਜ ਜਾਪ ਰਿਹਾ ਸੀ ਕਿ ਜਿਵੇਂ ਕੋਈ ਦੁਖੀ ਨਾ ਹੋਵੇ। ਸ਼ਬਦਾਂ ਦੇ ਵਿੱਚ ਉਹ ਭਾਵੇਂ ਜੋ ਮਰਜ਼ੀ ਆਖ ਰਹੇ ਹੋਣ, ਪਰ ਜਿਵੇਂ ਹੀ ਪਰਿਵਾਰਕ ਮੈਂਬਰ ਦੱਸ ਰਹੇ ਨੇ ਕਿ ਸਾਡੇ ਨਾਲ ਕਿਸੇ ਨੇ ਦੋ ਹਮਦਰਦੀ ਦੇ ਬੋਲ ਤੱਕ ਨਹੀਂ ਬੋਲੇ, ਉਹ ਸੁਣਨ ਤੋਂ ਬਾਅਦ ਹੈਰਾਨੀ ਹੁੰਦੀ ਹੈ ਕਿ ਹਰ ਗੱਲ ਤੇ ਮਾਪਿਓ ਨੂੰ ਫੋਨ ਮੈਸੇਜ ਭੇਜਣ ਵਾਲੇ ਇਹ ਸਕੂਲ ਵਾਲੇ ਆਖਿਰਕਾਰ ਇੰਨੀ ਵੱਡੀ ਗੱਲ ਹੋਣ ਤੋਂ ਬਾਅਦ ਮਾਪਿਓ ਦਾ ਦੁੱਖ ਕਿਉਂ ਨਹੀਂ ਸਮਝ ਪਾਏ? ਕਿ ਇਹਨਾਂ ਨੂੰ ਸਿਰਫ ਫੀਸਾਂ ਲੈਣ ਤੱਕ ਹੀ ਮਤਲਬ ਹੈ? ਫੀਸ ਲੈਣ ਦੇ ਮੌਕੇ ਤੇ ਤਾਂ ਬਾਰ-ਬਾਰ ਬੱਚਿਆਂ ਦੀ ਡਾਇਰੀ ਹੋਵੇ, ਬੱਚਿਆਂ ਨੂੰ ਬੋਲਣਾ ਹੋਵੇ ਜਾਂ ਫਿਰ ਉਹਨਾਂ ਦੇ ਮਾਪੇ ਨੂੰ ਫੋਨ ਕਰਨਾ ਹੋਵੇ, ਇਹ ਸਭ ਕੁਝ ਕਰਦੇ ਨੇ। ਬੀਤੇ ਦਿਨੀ ਹੁਸ਼ਿਆਰਪੁਰ ਦੇ ਵਿੱਚ ਵੀ ਸਕੂਲ ਦੇ ਵਿੱਚੋਂ ਇੱਕ ਬੱਚੀ ਨੂੰ ਕੱਢਿਆ ਗਿਆ ਸੀ ਕਿਉਂਕਿ ਮਾਪਿਓ ਨੇ ਪੂਰੀ ਫੀਸ ਨਹੀਂ ਭਰੀ ਸੀ। ਤੇ ਇੱਧਰ ਇਸ ਬੱਚੀ ਦਾ ਜੋ ਹਾਲ ਹੋਇਆ, ਇਸ ਦੇ ਜਾਣ ਮਗਰੋਂ ਮਾਂ ਰੋਂਦੀ ਹੋਈ ਇਹੀ ਆਖ ਰਹੇ ਸੀ ਕਿ ਸਾਡੇ ਤੋਂ ਜਿੰਨੇ ਮਰਜ਼ੀ ਪੈਸੇ ਲੈ ਲਵੋ, ਹੋਰ ਪੈਸੇ ਲੈ ਲਵੋ, ਪਰ ਸਾਡੀ ਧੀ ਸਾਨੂੰ ਮੋੜ ਦੇਵੋ। ਪਰ ਹੁਣ ਉਹ ਜਵਾਕ ਆਖਿਰਕਾਰ ਕਿੱਥੋਂ ਆਵੇ? ਅਮਾਇਰਾ ਨੂੰ ਨਮ ਅੱਖਾਂ ਦੇ ਨਾਲ ਬੀਤੇ ਦਿਨੀ ਵਿਦਾਇਗੀ ਦਿੱਤੀ ਗਈ ਹੈ, ਅੰਤਿਮ ਸੰਸਕਾਰ ਉਸ ਦਾ ਕੀਤਾ ਗਿਆ, ਜਿਸ ਮੌਕੇ ਤੇ ਰੋਂਦੀ ਹੋਈ ਮਾਂ ਪੁੱਤ ਪੁੱਤ ਕਹਿ ਕੇ ਆਪਣੀ ਇਸ ਮਾਸੂਮ ਨੂੰ ਬੁਲਾ ਰਹੀ ਸੀ। ਇਹੀ ਆਖ ਰਹੀ ਸੀ ਕਿ ਉਸ ਨੂੰ ਤਾਂ ਪੌੜੀਆਂ ਚੜ੍ਹਨ ਤੋਂ ਵੀ ਡਰ ਲੱਗਦਾ ਹੈ। ਉਸ ਦੀਆਂ ਕਿੰਨੀਆਂ ਹੀ ਛੋਟੀਆਂ-ਮੋਟੀਆਂ ਗੱਲਾਂ ਸੋਚ-ਸੋਚ ਕੇ ਮਾਂ ਰੋਈ ਜਾ ਰਹੀ ਸੀ, ਪਰ ਹੁਣ ਇਹ ਅਮਾਇਰਾ ਵਾਪਸ ਨਹੀਂ ਆ ਸਕਦੀ। ਸਕੂਲ ਵਾਲਿਆਂ ਦੀ ਅਣਗਹਿਲੀ ਇਸ ਦੇ ਵਿੱਚ ਮੰਨੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਿੰਸੀਪਲ ਨੂੰ ਹਿਰਾਸਤ ਦੇ ਵਿੱਚ ਲਿਆ ਜਾਵੇ, ਇਹੀ ਸਾਡੇ ਲਈ ਇਨਸਾਫ ਹੋਵੇਗਾ ਅਤੇ ਬਣਦੀ ਕਾਰਵਾਈ ਮੈਨੇਜਮੈਂਟ ਦੇ ਖਿਲਾਫ ਵੀ ਕੀਤੀ ਜਾਵੇ, ਕਿਉਂਕਿ ਵੱਡੇ ਵੱਡੇ ਦਾਅਵੇ ਕਰਨ ਵਾਲਾ ਇਹ ਸਕੂਲ ਜਿਸ ਦੀ ਪੋਲ ਖੁੱਲ੍ਹ ਰਹੀ ਹੈ। ਕਮੈਂਟਾਂ ਦੀ ਜੇਕਰ ਗੱਲ ਕਰੀਏ ਤਾਂ ਕੁਝ ਲੋਕ ਆਖ ਰਹੇ ਨੇ ਕਿ ਇੱਥੇ ਇਹੋ ਜਿਹਾ ਹੀ ਬੰਦੋਬਸਤ ਹੈ। ਬੀਤੇ ਦਿਨੀ ਵੀ ਉਹਨਾਂ ਦੇ ਕਿਸੇ ਬੱਚੇ ਨੂੰ ਸਿਰ ਤੇ ਸੱਟ ਲੱਗ ਗਈ ਸੀ, ਪਰ ਸਕੂਲ ਵਾਲਿਆਂ ਦਾ ਰਵੱਈਆ ਇਹੋ ਜਿਹਾ ਹੀ ਰਿਹਾ। ਅਮਾਇਰਾ ਦੇ ਨਾਲ ਹੋਈ ਸਾਰੀ ਘਟਨਾ ਲੁਧਿਆਣਾ ਦੇ BCM school ਦੀ ਹੈ, ਜਿੱਥੇ ਸਕੂਲ ਦੇ ਅੰਦਰ ਹੀ ਬੱਸ ਦੇ ਟਾਇਰ ਹੇਠਾਂ ਆਉਣ ਤੋਂ ਬਾਅਦ ਮਾਸੂਮ ਬੱਚੀ ਦੀ ਜਾਨ ਗਈ। ਮਾਸੂਮ ਬੱਚੀ ਦੀ ਮ੍ਰਿਤਕ ਦੇਹ ਨੂੰ ਹੁਣ ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਸਥਿਤ ਕੁਟੀਆ ਸਾਹਿਬ ਗੁਰਦੁਆਰੇ ਵਿਖੇ ਲਿਆਂਦਾ ਗਿਆ ਸੀ, ਜਿਸ ਤੋਂ ਬਾਅਦ ਉਸ ਦੇ ਪਿੱਛੇ ਬਣੇ ਸ਼ਮਸ਼ਾਨ ਘਾਟ ਦੇ ਵਿੱਚ ਹਜ਼ਾਰਾਂ ਹੀ ਲੋਕ ਇਕੱਠੇ ਹੋਏ ਉਸ ਬੱਚੀ ਨੂੰ ਯਾਦ ਕਰ ਕਰਕੇ ਰੋ ਰਹੇ ਸੀ ਕਿ ਉਸ ਦੇ ਨਾਲ ਇਹ ਕਿੰਨਾ ਮਾੜਾ ਹੋ ਗਿਆ। ਇਸ ਤੋਂ ਵੀ ਵੱਧ ਮਾੜਾ ਉਹਨਾਂ ਮਾਪਿਓ ਦੇ ਨਾਲ ਜਿਨ੍ਹਾਂ ਨੇ ਇਕਲੌਤੀ ਧੀ ਨੂੰ ਦਿਲ ਦੇ ਨਾਲ ਲਾਇਆ ਹੋਇਆ ਸੀ ਤੇ ਉਸ ਦੇ ਬਿਨਾਂ ਹੁਣ ਸਾਹ ਲੈਣਾ ਵੀ ਔਖਾ ਹੋ ਰਿਹਾ। ਫਿਲਹਾਲ ਲੋਕ ਇਹੀ ਚਾਹ ਰਹੇ ਨੇ ਕਿ ਇਨਸਾਫ ਦਿੱਤਾ ਜਾਵੇ। ਹੱਥਾਂ ਦੇ ਵਿੱਚ ਪੋਸਟਰ ਫੜ ਕੇ ਜਿਨ੍ਹਾਂ ਦੇ ਉੱਪਰ ਲਿਖਿਆ ਸੀ ਕਿ ਉੱਥੇ ਦੇ ਪ੍ਰਿੰਸੀਪਲ ਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਇਹੀ ਇਨਸਾਫ ਉਹ ਆਪਣੇ ਪਰਿਵਾਰ ਦੇ ਲਈ, ਉਸ ਬੱਚੀ ਦੇ ਲਈ ਚਾਹ ਰਹੇ ਨੇ ਕਿ ਇੰਜ ਜ਼ਰੂਰ ਹੋਣਾ ਚਾਹੀਦਾ ਹੈ।
ਅਸੀਂ ਸਵੇਰੇ 8 ਵਜੇ ਬੱਚੇ ਨੂੰ ਸਕੂਲ ਦੇ ਬਾਹਰ ਛੱਡਣ ਜਾਂਦੇ ਹਾਂ, ਜਦੋਂ ਉਸ ਟਾਈਮ ਅਸੀਂ ਗੇਟ ਦੇ ਬਾਹਰ ਆ ਤੇ ਵੈਨ ਇੰਨੀ ਦੂਰ ਜਾ ਕੇ ਬੱਚਿਆਂ ਨੂੰ ਛੱਡ ਕੇ ਆਉਂਦੀ ਹੈ ਔਰ ਬੱਚੇ ਇਕੱਲੇ ਹੀ ਪੈਦਲ ਤੁਰ ਕੇ ਗੇਟ ਦੇ ਅੰਦਰ ਐਂਟਰ ਹੁੰਦੇ ਆ। ਕੋਈ ਕਨੈਕਟਰ ਨਹੀਂ ਹੁੰਦਾ, ਕੋਈ ਨਹੀਂ ਹੁੰਦਾ ਨਾਲ।
ਮੈਡਮ, ਕਦੀ ਸਕੂਲ 'ਚ ਤੁਸੀਂ ਆਵਾਜ਼ ਨਹੀਂ ਚੱਕੀ ਕਿ ਹਾਂ ਵੀ ਤੁਹਾਡੇ ਬੱਸਾਂ ਦਾ ਆਹ ਹਾਲਾਤ ਹੈ?
ਅਸੀਂ ਆਪਣੇ ਬੱਚੇ ਆਪ ਲੈ ਕੇ ਆਉਂਦੇ ਹਾਂ, ਪਰ ਜਦੋਂ ਅਸੀਂ ਆਪਣੇ ਬੱਚੇ ਨੂੰ ਲੈ ਕੇ ਸਕੂਲੋਂ ਆਉਂਦੇ ਹਾਂ, ਉਸ ਟਾਈਮ ਸਾਡੇ ਬੱਚੇ ਨੂੰ ਕੋਈ ਵੀ ਲੈ ਕੇ ਆ ਰਿਹਾ ਉੱਥੋਂ, ਕੋਈ ਵੀ ਕੁਛ, ਉਹਨਾਂ ਨੂੰ ਕੋਈ ਪਤਾ ਨਹੀਂ ਸਾਡਾ ਬੱਚਾ ਕਿਹਦੇ ਨਾਲ ਜਾ ਰਿਹਾ, ਕਿਹਦੇ ਨਾਲ ਨਹੀਂ ਜਾ ਰਿਹਾ।
ਮਤਲਬ ਸਕੂਲ 'ਚ ਸੇਫਟੀ ਨਹੀਂ ਹੈਗੀ?
ਨਹੀਂ ਹੈਗੀ, ਬਿਲਕੁਲ ਨਹੀਂ ਹੈਗੀ।
ਕਦੀ ਸਕੂਲ ਮੈਨੇਜਮੈਂਟ ਨਾਲ ਗੱਲ ਹੋਈ ਕਿ ਸੇਫਟੀ ਲਈ ਤੁਸੀਂ ਕੀ ਕਰ ਰਹੇ ਹੋ, ਬੱਚੇ ਤੁਹਾਡੇ ਕੋਲ ਰਹਿੰਦਾ ਪੂਰਾ?
ਸਰ, ਇੱਕ ਜਣਾ ਬੋਲੂਗਾ ਤਾਂ ਕੀ ਹੋਊਗਾ?
ਮਤਲਬ ਸੁਣਦੇ ਨਹੀਂ ਕਦੀ?
ਕੋਈ ਵੀ ਨਹੀਂ ਸੁਣੂਗਾ ਸਰ। ਟੀਚਰਸ ਦੀ ਵੀ ਗਲਤੀ ਨਹੀਂ ਹੈਗੀ, ਟੀਚਰ ਦੇ ਉੱਤੇ ਵੀ ਪ੍ਰੈਸ਼ਰ ਹੁੰਦਾ।
ਮਤਲਬ ਮੈਨੇਜਮੈਂਟ ਦਾ ਜ਼ਿਆਦਾ ਪ੍ਰੈਸ਼ਰ ਉਹਨਾਂ ਤੇ।
ਹਾਂਜੀ ਸਰ, ਜਦੋਂ ਬੱਚੇ ਖੜੇ ਨੇ, ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਲੈਣ ਆ ਰਹੇ ਨੇ, ਜਦ ਤੱਕ ਤੁਹਾਡੇ ਕੋਲ ਪਾਸ ਹੀ ਨਹੀਂ ਹੈਗਾ, ਤੁਸੀਂ ਬੱਚਾ ਕਿਵੇਂ ਕਿਸੇ ਨੂੰ ਦੇ ਰਹੇ ਹੋ? ਤੁਸੀਂ ਪੁੱਛ ਵੀ ਨਹੀਂ ਰਹੇ ਬੱਚਾ ਦੇਣ ਲੱਗੇ ਵੀ ਕਿਹਦੇ ਕੋਲ ਦੇ ਰਹੇ ਹੋ, ਔਰ ਬੱਚਾ ਪਿੱਛੋਂ ਨਿਕਲ ਕੇ ਗੇਟ ਦੇ ਬਾਹਰ ਨਿਕਲ ਰਿਹਾ।
ਮਤਲਬ
ਅਸੀਂ ਆਪਣੇ ਬੱਚੇ ਨੂੰ ਇਦਾਂ ਲੈ ਕੇ ਆਉਂਦੇ ਹਾਂ।
ਮਤਲਬ ਕਿਤੇ ਵੀ ਜਾ ਸਕਦਾ ਬੱਚਾ, ਕੋਈ ਵੀ ਲੈ ਜਾ ਸਕਦਾ?
ਹਾਂਜੀ, ਕੋਈ ਵੀ ਲੈ ਜਾ ਸਕਦਾ।
ਤੇ ਹੁਣ ਮੰਗ
ਔਰ ਗਵਾਂਢੀ ਲੈ ਕੇ ਆ ਰਹੇ ਨੇ ਬੱਚਿਆਂ ਨੂੰ।
ਅੱਛਾ ਜੀ।
ਇੱਦਾਂ ਹੁੰਦਾ।
ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਪ੍ਰਿੰਸੀਪਲ ਨੂੰ ਹਟਾਓ ਇੱਥੋਂ, ਬਸ। ਪ੍ਰਿੰਸੀਪਲ ਦੀ ਹੀ ਗਲਤੀ ਹੈ। ਸਰ, ਮੈਨੇਜਮੈਂਟ ਬਣਾਉਂਦਾ ਕੌਣ ਪਿਆ ਹੈ? ਕੌਣ ਬਣਾ ਰਿਹਾ? ਪ੍ਰਿੰਸੀਪਲ ਹੀ ਬਣਾ ਰਿਹਾ ਨਾ ਇੱਕ। ਉਹਨਾਂ ਦਾ ਬੱਚਾ ਤੇ ਚਲਾ ਗਿਆ ਨਾ, ਸਾਡੇ ਬੱਚੇ ਵੀ ਉਹਦੇ ਨਾਲ ਹੀ ਪੜ੍ਹਦੇ ਆ, ਜਿਹੜਾ ਬੱਚਾ ਗਿਆ ਹੈ।
ਦੇਖੋ, ਆ ਜਿਹੜੀ ਸਕੂਲ ਪ੍ਰਸ਼ਾਸਨ ਹੈ, ਇਹ ਟੋਟਲੀ ਇਹਦੇ ਵਾਸਤੇ ਜ਼ਿੰਮੇਦਾਰ ਹੈ, ਖਾਸ ਤੌਰ ਤੇ ਪ੍ਰਿੰਸੀਪਲ। ਆ ਛੋਟੇ ਪੈਸਿਆਂ ਦੇ ਕਰਕੇ ਇਹਨਾਂ ਨੂੰ ਪੈਸੇ ਜ਼ਿਆਦਾ ਬਣ ਜਾਣ, ਇਹਨਾਂ ਬੱਚਿਆਂ ਦੇ ਨਾਲ ਅਟੈਂਡੈਂਟ ਨਹੀਂ ਸੀ ਲਗਾਇਆ ਹੋਇਆ। ਮੈਂ ਬੱਸ ਦੇਖ ਕੇ ਆਇਆ, ਬੱਸ ਬਿਲਕੁਲ ਜਿਹੜੇ ਵੀ ਮਾਪਦੰਡ ਅਸੀਂ ਉਹਦੇ ਵਾਸਤੇ ਬਣਾਏ ਸੀਗੇ ਸੇਫ ਸਕੂਲ ਟਰਾਂਸਪੋਰਟੇਸ਼ਨ ਪਾਲਿਸੀ ਵਾਸਤੇ, ਕਿਸੇ ਵੀ ਮਾਪਦੰਡਾਂ ਦੇ ਉੱਪਰ ਬੱਸ ਖਰੀ ਨਹੀਂ ਉਤਰ ਰਹੀ। ਇਹਨਾਂ ਨੂੰ ਤਾਂ ਸਿਰਫ ਆਹ ਲੱਗਿਆ ਹੋਇਆ ਕਿ ਮੈਂ ਪੈਸੇ ਕਿਸ ਤਰ੍ਹਾਂ ਕਮਾਵਾਂ। ਹੁਣ 3 ਦਿਨ ਦਾ ਜਦੋਂ ਦਾ ਸੁਣਿਆ ਹੈਗਾ, ਮੈਂ 2 ਦਿਨ ਦਿੱਲੀ ਸੀਗਾ, ਉਸ ਦਿਨ ਦੇ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਹ ਸਕੂਲ ਦੀ ਐਫੀਲੀਏਸ਼ਨ ਕੈਂਸਲ ਕਰਾਈ ਜਾਵੇ, ਇਹਦਾ ਜਿਹੜਾ ਪ੍ਰਿੰਸੀਪਲ ਹੈਗਾ ਉਹਨੂੰ ਸਲਾਖਾਂ ਦੇ ਪਿੱਛੇ ਪਾਇਆ ਜਾਵੇ ਤੇ ਅੱਗੇ ਤੋਂ ਜਿਹੜੀ ਮਾਇਰਾ ਦਾ ਇਸ ਵਕਤ ਹੀ ਮੈਂ ਦੇਖ ਟਵਿੱਟਰ ਤੇ ਵੀ ਤੇ ਲਿੰਕਡਇਨ ਤੇ ਵੀ ਇਹ ਟ੍ਰੈਂਡਿੰਗ ਕਰ ਰਿਹਾ ਕਿ ਮਾਇਰਾ ਨੂੰ ਜਸਟਿਸ ਮਿਲਣਾ ਚਾਹੀਦਾ ਹੈ ਤੇ ਮਾਇਰਾ ਨੂੰ ਜਸਟਿਸ ਜਿੰਨਾ ਤੱਕ ਸਾਨੂੰ ਮਿਲੇਗਾ ਨਹੀਂ, ਮੈਂ ਉਹਨਾਂ ਤੱਕ ਬੈਠਾਂਗਾ ਨਹੀਂ। ਜੇ ਮੈਂ ਪਾਲਿਸੀ ਬਣਵਾ ਸਕਦਾ ਤੇ ਮੈਂ ਪਾਲਿਸੀ ਇੰਪਲੀਮੈਂਟੇਸ਼ਨ ਵੀ ਕਰਾਵਾਂਗਾ, ਚਾਹੇ ਪੰਜਾਬ ਹਰਿਆਣਾ ਹਾਈ ਕੋਰਟ 'ਚ ਹੋਵੇ, ਚਾਹੇ ਸੁਪਰੀਮ ਕੋਰਟ 'ਚ ਹੋਵੇ। ਆ ਬੱਚਿਆਂ ਨੂੰ ਇੱਦਾਂ ਮਰਨ ਨਹੀਂ ਦਿੱਤਾ ਜਾਏਗਾ। ਮੈਨੂੰ ਯਾਦ ਆ ਉਹ ਦਿਨ ਜਦੋਂ 14 ਬੱਚੇ ਸ਼ਾਹਕੋਟ 'ਚ ਮਾਰੇ ਗਏ ਸੀਗੇ ਇੱਦਾਂ ਹੀ ਬੱਸ ਹਾਦਸੇ 'ਚ, ਤੇ ਕਿੱਦਾਂ ਉਹਨਾਂ ਦੇ ਮਾਪਿਓ ਵਿਲਕਦੇ ਸੀਗੇ, ਤੇ ਉਹ ਅੱਜ ਮੈਂ ਅੱਜ ਦੇਖ ਰਿਹਾ ਤੇ ਹਾਲ ਹੈਗਾ। ਦੇਖੋ, ਬੱਚਾ ਘਰੋਂ ਗਿਆ ਜਾਂਦਾ ਸੀਗਾ, ਮਾਪਿਓ ਨੇ ਉਹਨੂੰ ਤਿਆਰ ਕਰਕੇ ਭੇਜਿਆ ਵੀ ਅੱਜ ਬੱਚਾ ਹੱਸਦਾ ਖੇਡਦਾ ਗਿਆ, ਖਾ ਪੀ ਕੇ ਗਿਆ। ਮਾਪਿਓ ਨੂੰ ਕੀ ਪਤਾ ਸੀਗਾ ਕਿ ਉਹਦਾ ਜਿਹੜਾ ਲਾਸਟ ਮੀਲ ਹੈਗਾ ਅੱਜ। ਅੱਜ ਮਾਪਿਓ ਦੀ ਵੇਦਨਾ ਦੇਖੋ, ਸਾਰੇ ਅਸੀਂ ਮਾਪਿਓ ਹੈਗੇ ਆ। ਜੇ ਅਸੀਂ ਇਕੱਠੇ ਹੋ ਕੇ ਇਹਨਾਂ ਦੇ ਸਕੂਲਾਂ ਦੇ ਖਿਲਾਫ, ਇਹਨਾਂ ਦੀ ਜਿਹੜੇ ਪ੍ਰਾਈਵੇਟਾਈਜੇਸ਼ਨ ਦੇ ਖਿਲਾਫ ਆਵਾਜ਼ ਨਹੀਂ ਚੱਕਾਂਗੇ ਨਾ, ਤੇ ਸਾਡੇ ਬੱਚਿਆਂ ਨਾਲ ਇਦਾਂ ਹੀ ਹਾਦਸੇ ਹੁੰਦੇ ਰਹਿਣਗੇ। ਆਹ ਹਾਦਸਿਆਂ ਨੂੰ ਹੁਣ ਰੋਕਣਾ ਪੈਣਾ ਹੈ ਤੇ ਮੈਂ ਤੇ ਆਪਣੇ ਵੱਲੋਂ ਐਫਰਟ ਕਰ ਹੀ ਰਿਹਾ, ਮੈਨੂੰ ਸਾਰੇ ਤੁਹਾਡੇ ਸਾਥ ਦੀ ਵੀ ਜ਼ਰੂਰਤ ਹੈਗੀ ਹੈ, ਤੁਸੀਂ ਵੀ ਸਾਡਾ ਸਾਥ ਦਿਓ। ਇਹਨਾਂ ਨੂੰ ਇੱਕ ਵਾਰੀ ਮੈਂ ਕੱਲ ਮੈਨੂੰ ਕਮ ਸੇ ਕਮ 10 ਪ੍ਰਿੰਸੀਪਲਾਂ ਦੇ ਫੋਨ ਆਏ, ਮੈਨੇਜਮੈਂਟਾਂ ਦੇ ਫੋਨ ਆਏ ਜੀ, ਅਸੀਂ ਕੀ ਕਰੀਏ ਜੀ, ਅਸੀਂ ਕੀ ਕਰੀਏ। I said ਕਿ ਤੁਸੀਂ ਇੰਨੇ ਕਰੋੜਾਂ ਅਰਬਾਂ ਰੁਪਏ ਬਣਾ ਕੇ ਇੰਨੇ ਇੰਨੇ ਸਕੂਲ ਖੜੇ ਕਰ ਲਏ ਹੋ, ਤੇ ਤੁਸੀਂ ਬੱਸਾਂ ਆਪਣੀਆਂ ਨਹੀਂ ਲੈ ਕੇ ਜਾ ਸਕਦੇ? ਆਪਣੀਆਂ ਬੱਸਾਂ ਲਓ, ਤੁਹਾਨੂੰ ਤਾਂ ਬੈਂਕ ਮਿੰਟਾਂ 'ਚ ਬੱਸਾਂ ਦੇ ਦੇਗਾ। ਫਿਰ ਤੁਸੀਂ ਬੱਸਾਂ ਨੂੰ, ਡਰਾਈਵਰਾਂ ਨੂੰ ਉਨੀ ਤਨਖਾਹ ਨਹੀਂ ਦਿੰਦੇ, ਡਰਾਈਵਰਾਂ ਨੂੰ ਫਟਾਫਟ ਉਹਨਾਂ ਦੇ ਉੱਪਰ ਪ੍ਰੈਸ਼ਰ ਰੱਖਿਆ ਹੁੰਦਾ, ਡਰਾਈਵਰਾਂ ਨੂੰ ਚੈਕਿੰਗ ਨਹੀਂ ਕਰਦੇ ਕਿ ਨਸ਼ਾ ਕੀਤਾ ਹੋਇਆ ਕਿ ਨਹੀਂ ਕੀਤਾ ਹੋਇਆ। ਜੇ ਬੱਸਾਂ ਦੀ ਆਹ ਹਾਲਤ ਹੈਗੀ ਹੈ ਤੇ ਇਹਦੇ 'ਚ ਪ੍ਰਿੰਸੀਪਲ, ਸਕੂਲ ਮੈਨੇਜਮੈਂਟ ਤੇ ਸਾਰੇ ਦੇ ਸਾਰਾ ਜਿੰਨਾ ਇਹਨਾਂ ਦਾ ਪੈਰਾਫਰਨੇਲੀਆ, ਉਹਨਾਂ ਦੇ ਬੁੱਕ ਹੋਣਾ ਚਾਹੀਦਾ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਹੋਣਾ ਚਾਹੀਦਾ। ਇਹਦੇ 'ਚ ਜੇ ਅਸੀਂ ਪੰਜਾਬ ਪੁਲਿਸ ਨੂੰ ਜਾਂ ਟਰਾਂਸਪੋਰਟ ਡਿਪਾਰਟਮੈਂਟ ਨੂੰ ਕਲੀਨ ਚਿੱਟ ਦੇ ਦੇ ਤੇ ਉਹ ਵੀ ਨਹੀਂ ਹੈ ਕਿ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ ਕਿ ਜਾ ਕੇ ਸਕੂਲਾਂ 'ਚ ਬੱਸਾਂ ਟੈਸਟ ਚੈੱਕ ਕਰਕੇ ਆਉਣ ਕਿ ਬੱਸਾਂ ਸਹੀ ਹੈ ਕਿ ਨਹੀਂ ਸਹੀ ਹੈਗੀਆਂ। ਤੇ ਅੱਜ ਬੱਚਿਆਂ ਨੂੰ ਮਰਨ ਤੇ ਛੱਡ ਦਈਏ। ਜੇ ਸੇਫ ਸਕੂਲ ਦੀ ਟਰਾਂਸਪੋਰਟ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਟੋਟਲ ਮੈਨੇਜਮੈਂਟ ਸਕੂਲ ਦੇ ਉੱਪਰ ਹੈਗੀ ਹੈ ਤੇ ਪੋਲੀਟੀਸ਼ੀਅਨਸ ਦੇ ਉੱਪਰ ਨੇ। ਕਿੱਥੇ ਅੱਜ ਕਿਉਂ ਘਰ ਜਾ ਬਹਿ ਕੇ ਤੁਸੀਂ ਸੋ ਗਏ ਹੋ? ਅੱਜ ਕਿਉਂ ਮਾਇਰਾ ਦੇ ਨਾਲ ਨਹੀਂ ਖੜੇ? ਮਾਇਰਾ ਨੂੰ ਜਸਟਿਸ ਹਮੇਸ਼ਾ ਮਿਲੇਗਾ ਤੇ ਮੈਂ ਮਾਇਰਾ ਨੂੰ ਜਸਟਿਸ ਦਵਾ ਕੇ ਰਵਾਂਗਾ। Thank you.
ਮੇਰਾ ਪੁੱਤ ਦੇ ਦੋ। ਮੇਰਾ ਪੁੱਤ।
ਹਾਏ, ਮੇਰਾ ਪੁੱਤ ਕੀ ਬਣਾਤਾ?
ਉੱਪਰ ਚੱਕੋ ਭਾਜੀ, ਉੱਪਰ ਚੱਕੋ ਭਾਜੀ, ਉੱਪਰ ਚੱਕੋ।
ਕੀ ਬਣਾਤਾ?
ਜ਼ੀਰੋ ਬੰਦਾ ਅਹੰਕਾਰ ਵਿੱਚ ਅੰਨਾ ਹੋਇਆ।
ਕਿੱਦਾਂ ਲੈ ਕੇ ਜਾ ਰਿਹਾ?